ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸੋ ਮੈਨੂੰ ਆਪਣਾ ਨਾਮ ਦੱਸਣ ਦੀ ਜ਼ਰੂਰਤ ਨਹੀਂ ਹੈ ਕਿ ਕਿੱਦ ਅੱਜ ਮੈਨੂੰ ਐਸੀ ਕੰਟਰੀਜ਼ ਦੇ ਵਿੱਚ ਕਿਹੜੇ ਸਾਡੇ ਪੰਜਾਬੀ ਜੋ ਮੈਨੂੰ ਨਹੀਂ ਜਾਂਦੇ ਸੋ ਬਹੁਤ ਪਿਆਰ ਤੇ ਮੁਹੱਬਤ ਮਿਲੀ ਤਾਂ ਸਾਰੇ ਪੰਜਾਬੀਆਂ ਦੀ ਧੰਨਵਾਦ ਸਵਾਜ ਤਾਂ ਜਿਹੜਾ ਮੇਰਾ ਟੌਪਿਕ ਹੈ ਬੜੀ ਵੀਡੀਓ ਵਾਇਰਲ ਹੋਈ ਹੈ ਉਹ ਡਾਂਸਰ ਕੁੜੀ ਦੀ ਕਿ ਜਿਹਦੇ ਤੇ ਅਟੈਕ ਕੀਤਾ ਵਿਆਪੰਦ ਸ਼ੋ ਦੇ ਵਿੱਚ ਤੇ ਕਈ ਲੋਗੋ ਦੀ ਸਾਈਡ ਲੈ ਰਹੀ ਹੈ ਔਰ ਜੋ ਡੀਜੇ ਵਾਲੇ ਨੇ ਆਰਗੇਨਾਈਜ਼ਰ ਉਹ ਦਸਰੇ ਕਿਨੇ ਕੁੜੀ ਦਿਖੰਦੀ ਹੈ ਸੱਚ ਪਹਿਲੀ ਗੱਲ ਤਾਂ ਮੈਂ ਕਲੀਅਰ ਕਰਨਾ ਚਾਹੂੰਗੀ ਕਿ ਜੇ ਤੁਸੀਂ ਕਹਿੰਦੇ ਸਾਰੇ ਕੀ ਡਾਂਸਰਸ ਗਲਤ ਹੁੰਦੀਆਂ ਆ ਆਰਗੇਨਾਈਜ਼ਰਸ ਗਲਤ ਹੁੰਦੇ ਆ ਦੇਖੋ ਉਹਨਾਂ ਦਾ ਕੀਤਾ ਉਹਨਾਂ ਦਾ ਪੇਸ਼ਾ ਨੰਬਰ ਦੋ ਮੈਨਸ ਇੰਡਸਟਰੀਅਲ ਬਹੁਤ ਲੰਬਾ ਵਾਪਿਆ ਮੈਂ ਬਚਪਨ ਤੋਂ ਹੀ ਸਿੰਗਿੰਗ ਲਾਈਨ ਚ ਮਾਤਾ ਰਾਨੀ ਜੀ ਦੇ ਜਾਗਰਨ ਲਾਉਣਾ ਲੇਡੀ ਸੰਗੀਤ ਲਾਉਣਾ ਮੈਂ ਬਚਪਨ ਤੋਂ ਇਸ ਲਾਈਨ ਚ ਆ ਔਰ ਵਿਆਹਾਂ ਦੇ ਵਿੱਚ ਐਜ਼ ਅ ਐਂਕਰ ਸਟੇਜ ਹੋਸਟ ਕਰਨਾ ਸੋ ਮੈਂ ਕਾਫੀ ਲੰਬੇ ਸਮੇਂ ਤੱਕ ਪੰਜਾਬ ਚ ਐਜ਼ ਅ ਆਰਟਿਸਟ ਕੰਮ ਕੀਤਾ ਹੈ ਔਰ ਮੈਨੂੰ ਆਲਮੋਸਟ ਪੰਜਾਬ ਦੇ ਕਾਫੀ ਆਰਗੇਨਾਈਜ਼ਰ ਔਰ ਕਾਫੀ ਪੰਗੜੇ ਕਿੱਤੇ ਦੇ ਗਰੁੱਪ ਸਾਰੇ ਕੁੜੀਆਂ ਮੁੰਡੇ ਮੈਨੂੰ ਜਾਣਦੇ ਆ ਜਿਹੜੇ ਮੇਰੇ ਟਾਈਮ ਦੇ ਸੀ ਹੁਣ ਤਾਂ ਬਹੁਤ ਨਵੇਂ ਗਰੁੱਪਸ ਆ ਗਏ ਆ ਔਰ ਕਾਫੀ ਲੰਮਾ ਟਾਈਮ ਕੰਮ ਕੀਤਾ ਮੈਂ ਇੰਡਸਟਰੀ ਦੇ ਵਿੱਚ ਪਰ ਮੈਨੂੰ ਕਦੀ ਵੀ ਸਾਲੋੜਿਆ ਸਫੀਰ ਹੋਇਆ ਕਿ ਸਾਡੇ ਆਰਗੇਨਾਈਜ਼ਰ ਨੇ ਜਿੱਥੇ ਵੀ ਅਸੀਂ ਪ੍ਰੋਗਰਾਮ ਲਾਉਣ ਜਾਂਦੇ ਸੀ ਵਿਆਹ ਦਾ ਜਦੋਂ ਮੈਂ ਆਈ ਐਂਕਰ ਜਾਂਦੀ ਸੀ ਤੇ ਮੈਨੂੰ ਕਦੀ ਮਹਿਸੂਸ ਨਹੀਂ ਹੋਇਆ ਸੀ ਕਿ ਆਰਗੇਨਾਈਜ਼ਰ ਨੇ ਸਾਨੂੰ ਸੇਫਟੀ ਨਹੀਂ ਬਖਸ਼ੀ ਜਾਂ ਸਾਨੂੰ ਪ੍ਰੋਪਰਲੀ ਸੇਫ ਨਹੀਂ ਕੀਤਾ ਫੰਕਸ਼ਨ ਦੇ ਵਿੱਚ ਸਾਨੂੰ ਕਦੀ ਪ੍ਰੋਬਲਮ ਨਹੀਂ ਆਈ ਕਿਸੇ ਵੀ ਆਰਗੇਨਾਈਜ਼ਰ ਨਾਲ ਮੈਨੂੰ ਕਦੀ ਵੀ ਪ੍ਰੋਬਲਮ ਨਹੀਂ ਕਿਸੇ ਨਾਲ ਵੀ ਬੜਾ ਬਧੀਆ ਜਾਣਾ ਪਸੋ ਤੇ ਵਿਆਹ ਦਾ ਸ਼ੋਅ ਸ਼ੁਰੂ ਹੋਣਾ ਆਪਾਂ ਸਟੇਜ ਹੋਸਟ ਕਰਨੀ ਬਾਅਦ ਚ ਆਰਗੇਨਾਈਜ਼ਰ ਨੇ ਪੇਮੈਂਟ ਦੇਣੀ ਕਾਰ ਤੱਕ ਛੱਡਣਾ ਨਾ ਆਲਮੋਸਟ ਆਰਗੇਨਾਈਜ਼ਰ ਨੂੰ ਪਤਾ ਹੁੰਦਾ ਹੈ ਜਿਹੜੇ ਵੀ ਕਲਾਕਾਰ ਉਹਨਾਂ ਨੇ ਆਪਣੇ ਸ਼ੋਅ ਤੇ ਸੱਦੇ ਹੁੰਦੇ ਹਨ ਉਹਨਾਂ ਨੂੰ ਰਿਸਪੈਕਟ ਨਾਲ ਉਹ ਪੇਸ਼ ਆਉਂਦੇ ਆ ਔਰ ਉਹਨਾਂ ਨੂੰ ਪਤਾ ਹੁੰਦਾ ਵੀ ਕਲਾਕਾਰਾਂ ਦੀ ਸੇਫਟੀ ਆਰਗੇਨਾਈਜ਼ਰ ਦੀ ਹੈ ਉਹਨਾਂ ਨੂੰ ਪਤਾ ਹੈ ਜੇ ਮੈਂ ਕਲਾਕਾਰ ਨੂੰ ਸੇਫ ਨਹੀਂ ਕਰੂੰਗਾ ਤਾਂ ਨੈਕਸਟ ਟਾਈਮ ਕਲਾਕਾਰ ਮੇਰੇ ਸਟੇਜ ਤੇ ਪਰਫਾਰਮ ਨਹੀਂ ਕਰਨਗੇ ਸ਼ੋਅ ਲਾ ਨਹੀਂ ਆਉਣਗੇ ਕਾਮਨ ਸੈਂਸ ਆ ਸੋ ਬੜੀ ਵਾਰ ਇਹ ਵੇ ਮੈਂ ਵੀ ਦੇਖਿਆ ਸੀ ਵਿਆਹਵਨ ਦੇ ਵਿੱਚ ਵੀ ਜਦੋਂ ਮੈਂ ਸਟੇਜ ਹੋਸਟ ਕਰਦੀ ਸੀ ਕਈ ਵਾਰ ਕੋਈ ਪਾਰਟੀ ਆ ਕੇ ਮੈਨੂੰ ਕਹਿ ਦਿੰਦੇ ਸੀ ਕਿ ਮੈਡਮ ਉਹ ਜਿਹੜੀ ਕੁੜੀ ਹੈ ਨਾ ਡਾਂਸਰ ਮੈਂ ਕਹਾਂ ਹਾਂਜੀ ਇਹਨੂੰ ਨਾ ਸੱ ਮੈਂ ਕਹ ਦੇਣਾ ਓਕੇ ਜੀ ਠੀਕ ਹੈ ਮੈਂ ਜਾ ਕੇ ਆਰਗੇਨਾਈਜ਼ ਦੱਸਣਾ ਕਿ ਭਾਜੀ ਪਾਰਟੀ ਵਾਲਾ ਰਿਕੁਐਸਟ ਆਇਆ ਕਿ ਆਹ ਕੁੜੀ ਸਟੇਜ ਤੇ ਨਹੀਂ ਆਣੀ ਚਾਹੀਦੀ ਤੇ ਉਹਨੇ ਕਿਹਾ ਹਾਂ ਜੀ ਨਾਨਸੀ ਮੈਡਮ ਤੁਸੀਂ ਨਾ ਸਕਦੇ ਹੋ ਵਜ੍ਹਾ ਕਿ ਹੁੰਦੀ ਸੀ ਜਦੋਂ ਕੁੜੀਆਂ ਅਸ਼ਲੀਲ ਡਾਂਸ ਕਰਦੀਆਂ ਪੰਗੜੇ ਸੱਭਿਆਚਾਰ ਆਪਾਂ ਕਹਿੰਦੇ ਸੱਭਿਆਚਾਰ ਗਰੁੱਪ ਬੁੱਕ ਕੀਤਾ ਸੀ ਸਾਡੇ ਵਿਆਹ ਤੇ ਜੀ ਸੱਭਿਆਚਾਰ ਕਲਚਰ ਗਰੁੱਪ ਆ ਰਿਹਾ ਪਰ ਉਹ ਨਿਕਲਦਾ ਕੈਵਰਾ ਡਾਂਸ ਵਾਲਾ ਗਰੁੱਪ ਸੋ ਬਹੁਤ ਇੱਜ਼ਤਦਾਰ ਜਿਹੜੀ ਫੈਮਲੀਆਂ ਹੁੰਦੀਆਂ ਨਾ ਬਹੁਤ ਡੀਸੈਂਟ ਤੇ ਇੱਜ਼ਤਦਾਰ ਪੜੇ ਲਿਖੇ ਉਹ ਆਪਣੇ ਸਟੇਜ ਤੇ ਨਹੀਂ ਲਾਈਕ ਕਰਦੇ ਕਿ ਡਾਂਸਰ ਕੁੜੀਆਂ ਗੰਦੇ-ਗੰਦੇ ਇਸ਼ਾਰੇ ਕਰਨ ਗੰਦੇ-ਗੰਦੇ ਸਟੈਪ ਕਰਨ ਤੇ ਆਪਣੇ ਸਰੀਰ ਦੇ ਅੰਗਾਂ ਦਾ ਪ੍ਰਦਰਸ਼ਨ ਕਰਨ ਉਹ ਲਾਈਕ ਕਰਦੇ ਪਿਓਰ ਪੰਜਾਬੀ ਭੰਗੜਾ ਤਾਂ ਕਿ ਉਹਨਾਂ ਦੀ ਮਾ-ਮਾਂ ਧੀਆ ਪੈਣਾ ਪਰਜਾਈਆਂ ਮਾਸੀਆਂ ਚਾਚੀਆਂ ਤਾਈਆਂ ਸਾਰੀਆਂ ਫੀਮੇਲਸ ਵੀ ਹੁੰਦੀਆਂ ਤਾਂ ਕਿ ਫੀਮੇਲਸ ਰੂਵੀ ਸ਼ਰਮ ਨਾ ਆਵੇ ਪਰ ਕਈ ਵਾਰ ਕੁਛ ਐਸੀਆਂ ਡਾਂਸਰਸ ਆ ਜਾਂਦੀਆਂ ਸੀ ਸਟੇਜ ਤੇ ਜੋ ਇੰਨਾ ਗੰਦ ਪਾਉਂਦੀਆਂ ਸੀ ਕਿ ਸਾਨੂੰ ਖੁਦ ਨੂੰ ਮੈਨੂੰ ਸਟੇਜ ਤੇ ਖੜੇ ਹੋਏ ਜਦ ਮੈਂ ਤਾਂ ਮਾਈਕ ਲੈ ਕੇ ਕੋਰਨਰ ਤੇ ਖੜੀ ਹੁੰਦੀ ਸੀ ਨਾ ਮੈਨੂੰ ਖੁਦ ਨੂੰ ਸ਼ਰਮ ਮਹਿਸੂਸ ਹੁੰਦੀ ਸੀ ਔਰ ਮੈਂ ਜਦੋਂ ਪਤਾ ਲੱਗਦਾ ਵੀ ਆਹ ਕੁੜੀ ਨੇ ਹੁਣ ਸਟੇਜ ਤੇ ਆਉਣਾ ਹੈ ਮੈਂ ਕਿੰਨਾਂ ਸੀ ਸਟੇਜ ਤੋਂ ਥੱਲੇ ਚਲ ਜਾ ਵੀ ਜਿਹੜਾ ਨੇ ਗੰਦ ਪਾਉਣਾ ਮੈਂ ਵੀ ਨਹੀਂ ਦੇਖ ਸਕਦੀ ਪਤਾ ਨਹੀਂ ਸਾਹਮਣੇ ਬੈਠੀ ਲੇਡੀਜ਼ ਕਿਵੇਂ ਬਰਦਾਸ਼ਤ ਕਰਦੀ ਸੀ ਫਿਰ ਲੇਡੀਜ਼ ਦੀ ਕੰਪਲੇਂਟ ਆਉਂਦੀ ਸੀ ਮੈਨੂੰ ਕਿ ਬੇਟਾ ਇਹਨੂੰ ਦੁਬਾਰਾ ਨਾ ਚੜਾੜਿਆ ਸਟੇਜ ਤੇ ਸਾਡੀਆਂ ਧੀ ਮਨ ਚੋਣਾ ਵੀ ਇੰਨਾ ਗੰਦ ਕਿਉਂ ਪਾਣੀ ਆ ਤੁਸੀਂ ਵਧੀਆ ਸਟੈਪ ਕਰਕੇ ਵਧੀਆ ਪਕੜਾ ਕਰਕੇ ਵੀ ਤਾਂ ਪਰਫਾਰਮ ਕਰਕੇ ਵੀ ਲੋਕਾਂ ਨੂੰ ਐਂਟਰਟੇਨਮੈਂਟ ਕਰ ਸਕਦੇ ਹੋ ਇੰਨਾ ਗੰਦ ਸਿਰਫ ਜੇ ਸਾਡਾ ਨਾਮ ਬਣੇ ਸਾਡੀ ਡਿਮਾਂਡ ਹੋਵੇ ਹਰ ਆਰਗੇਨਾਈਜ਼ਰ ਕੋਲ ਫੋਨ ਜਾ ਵੀ ਜੇ ਸਾਨੂੰ ਤਾਂ ਫਲਾਨੀ ਕੁੜੀ ਚਾਹੀਦੀ ਸੀ ਤਾਂ 40000 ਪਰ ਦਾਂਗੇ ਕਿਉਂਕਿ ਗੰਦ ਪਾਉਂਦੀ ਆ ਹੋਰੇ ਜਿਹੜੇ ਥਰਡ ਕਲਾਸ ਦੇ ਲੋਕ ਆ ਜਿਨ੍ਹਾਂ ਦੇ ਘਰਾਂ 'ਚ ਪੂਰਾ ਲੁੱਚਪੁੜਾ ਤੇ ਗੰਦ ਹੈ ਜਿਹੜੇ ਮਰਦਾਂ ਦੀ ਸੋਚ ਦੇ ਵਿੱਚ ਦੂਜਿਆਂ ਦੀ ਔਰਤ ਤੇ ਪ੍ਰਤੀ ਸਿਰਫ ਗੰਦ ਹੈ ਉਹੀ ਐਸੀ ਗੰਦੀਆਂ ਕੁੜੀਆਂ ਨੂੰ ਸਟੇਜਾਂ ਤੇ ਬੁਲਾਉਂਦੇ ਆ ਦੱਬ ਕੇ ਇਸ਼ਾਰਾ ਗੰਦ ਪਾਉਣਾ ਮੈਂ ਕਹਿੰਨੀ ਪੁੱਛੋਣਾ ਕੁੜੀਆਂ ਨਾਲ ਜੱਫੀਆਂ ਪਾਪਾ ਨੱਚਣਾ ਸੋ ਉਹ ਉਹਦਾਂ ਦੇ ਆ ਫੈਮਲੀਆਂ ਨੂੰ ਮੈਂ ਥਰਡ ਕਲਾਸ ਫੈਮਲੀਆਂ ਕਹਿੰਦੀ ਵੀ ਗਿਰੇ ਹੋਏ ਲੋਕ ਆਪਦੀਆਂ ਜਰਾਨੀਆਂ ਮਾਵਾਤਿਆਂ ਸਾਹਮਣੇ ਬੈਠੀਆਂ ਤੇ ਗੰਦ ਪਾ ਰਹੇ ਆ ਉਹ ਲੋਕਾਂ ਨੂੰ ਸ਼ਰਮ ਯਾ ਨਹੀਂ ਹੁੰਦੀ ਉਹਨੇ ਕੁੜੀ ਨੂੰ ਕਿਹਾ ਗਿਆ ਸੀ ਵੀ ਤੂੰ ਵਿਵਾ ਪੇਮੈਂਟ ਲੈ ਤੇ ਜਾ ਤੂੰ ਸਟੇਜ ਤੇ ਨਹੀਂ ਆਉਣਾ ਹੁਣ ਇਹਦੇ ਵਿੱਚ ਇਹਦੀ ਈਗੋ ਆ ਗਈ ਹੈ ਈਗੋ ਕਿਵੇਂ ਵੀ ਇੱਕ ਡਾਂਸਰ ਨੂੰ ਹੁੰਦਾ ਵੀ ਮੈਨੂੰ ਇੱਥੋਂ ਭੇਜਿਆ ਜਾ ਰਿਹਾ ਵੀ ਮੇਰੇ ਮੁਤੇ ਚਪੇੜਾ ਬਾਕੀ ਕੁੜੀਆਂ ਕੱਲ ਨੂੰ ਹੋਰ ਸ਼ੋਅ ਤੇ ਜਦੋਂ ਆਣ ਗਿਆ ਮਿਲਣ ਗਿਆ ਮੇਰੀਆਂ ਮੇਰੇ ਨਾਲ ਗੱਲ ਕਰਨ ਗਿਆ ਮੇਰੀ ਬੇਇੱਜ਼ਤੀ ਹੋਊਗੀ ਈਗੋ ਆ ਗਈ ਉਹ ਈਗੋ ਨੂੰ ਹੌਲਡ ਕੀਤੇ ਉਹ ਤੱਕੇ ਨਾ ਸਟੇਜ ਤੇ ਗਈ ਫਿਰ ਉਹਨੇ ਕਹਿੰਦੇ ਬੋਲੇ ਪੈਕਪੋਗੀ ਬੁਲਾਏ ਸੀ ਚਲੋ ਮੈਂ ਨਹੀਂ ਦੇਖੇ ਐਕਸਕਿਊਜ਼ ਮੀ ਤੁਸੀਂ ਨਹੀਂ ਦੇਖੇ ਔਰ ਆਰਗੇਨਾਈਜ਼ਰ ਜੋਹਰ ਦੂਜਿਆਂ ਕੁੜੀਆਂ ਦੱਸ ਰਹੀਆਂ ਕਹਿੰਦੇ ਨੇ ਮਾਈਕ 'ਚ ਵੀ ਗਾਲਾਂ ਕੱਢਦੀਆਂ ਸੋ ਇਹ ਗਲਤੀ ਕੁੜੀ ਦੀ ਹੈ ਮਾਈਕ 'ਚ ਕਿਸੇ ਨੂੰ ਗਾਲਾਂ ਕੱਢਣੀਆਂ ਹਨਾ ਕਿਸੇ ਦਾ ਵਿਆਹ ਦਾ ਖੁਸ਼ੀਆਂ ਵਾਲਾ ਫੰਕਸ਼ਨ ਖਰਾਬ ਕਰਨਾ ਉਤੇ ਭੰਗ ਪਾਉਣਾ ਆਪਾ ਅਦਰ ਭਾਸ਼ਾ ਦਾ ਪ੍ਰਯੋਗ ਕਰਨਾ ਕੋਈ ਵੀ ਫੈਮਿਲੀ ਟਾਰਗੇਟ ਨਹੀਂ ਕਰੇਗੀ ਸ਼ੁਕਰ ਕਰੋ ਬੰਦੇ ਨੇ ਗਲਾਸ ਮਾਰਿਆ ਉਹਨਾਂ ਤੇ ਤੇ ਕਟਾਪਾ ਨਹੀਂ ਲਾਤਾ ਔਰ ਜਦੋਂ ਪਾਰਟੀ ਪਿਆਰ ਨਾਲ ਕੈਰੀ ਆਰਗੇਨਾਈਜ਼ਰ ਕਹਿ ਰਿਹਾ ਵੀ ਤੂੰ ਥੱਲੇ ਜਾ ਤੂੰ ਨਹੀਂ ਆਣਾ ਤੇਰੀ ਤੇਰੀ ਪੂਰੀ ਪੇਮੈਂਟ ਮਿਲ ਗਈ ਔਰ ਜਿਹੜੀ ਇੱਜ਼ਤਦਾਰ ਕੁੜੀ ਹੋਏਗੀ ਨਾ ਉਹ ਕੋਈ ਠੀਕ ਹੈ ਜੀ ਪੇਮੈਂਟ ਕਰੋ ਆਪਣੀ ਕਾਰ ਲੈ ਕੇ ਨਿਕਲੋ ਵੀ ਉਹਨੂੰ ਕੋਈ ਫਿਕਰ ਨਹੀਂ ਕਿਉਂਕਿ ਉਹਨੂੰ ਆਪਣੀ ਇੱਜ਼ਤ ਦਾ ਹੋਏਗਾ ਵੀ ਮੈਨੂੰ ਕਿਹੜਾ ਸਟੇਜ ਦੇਣਾ ਨਾ ਤਾਂ ਮੈਂ ਜਾਣਾ ਨਹੀਂ ਹੁਣਾ ਪਰ ਹੁਣ ਜਿਹੜੀਆਂ ਚ ਹੰਕਾਰ ਆਕੜ ਈਗੋ ਉਹਦੇ ਕਰਕੇ ਮਾਹੌਲ ਖਰਾਬ ਹੋਇਆ ਸਾਰਾ ਹੁਣ ਆਰਗੇਨਾਈਜ਼ਰ ਦੇ ਵੀ ਕੰਮ ਤੇ ਵੀ ਫਰਕ ਪਏਗਾ ਕਿ ਗਲਤ ਟਾਈਪ ਦੀਆਂ ਕੁੜੀਆਂ ਲੈ ਕੇ ਆਇਆ ਔਰ ਇਹਨੇ ਇਹਨਾਂ ਨੂੰ ਸੀ ਰੋਕਿਆ ਨਹੀਂ ਮਨਾ ਨਹੀਂ ਕੀਤਾ ਹਾਂ ਕੁਝ ਜਗ੍ਹਾ ਪਾਰਟੀਆਂ ਦੀ ਵੀ ਗਲਤੀ ਹੁੰਦੀ ਆ ਜਿਹੜੇ ਦੂਲੇ ਵਾਲੇ ਹੁੰਦੇ ਆ ਤੱਕੇ ਨਾ ਸਟੇਜਾਂ ਤੇ ਚੜ ਜਾਂਦੇ ਆ ਕੁੜੀਆਂ ਨੂੰ ਟੱਚ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ ਉਹਨਾਂ ਨੂੰ ਅੱਖ ਮਟੱਕੇ ਗੰਦੇ ਇਸ਼ਾਰੇ ਮੁੰਡੇ ਸਟੇਜ ਦੇ ਕੋਲ ਖੜ ਕੇ ਕਰਦੇ ਆ ਉੱਥੇ ਪਾਰਟੀ ਵਾਲਾ ਦੇ ਵੀ ਹੁੰਦਾ ਉੱਥੇ ਫਿਰ ਆਰਗੇਨਾਈਜ਼ਰ ਹੁੰਦਾ ਉਹ ਕਹਿ ਦਿੰਦਾ ਦੂਲੇ ਆ ਦੂਲੇ ਤੇ ਪਿਓ ਨੂੰ ਵੀ ਤੁਹਾਡੇ ਆ ਤਿੰਨ ਚਾਰ ਬੰਦੇ ਖੁਰੂ ਪਾ ਰਿਹਾ ਵੀ ਇਹਨਾਂ ਨੂੰ ਕੰਟਰੋਲ ਕਰ ਲੋ ਨਹੀਂ ਤਾਂ ਸਾਡੇ ਗਰੁੱਪ ਨੇ ਕਿਸੇ ਨੇ ਸਟੇਜ ਤੇ ਨਹੀਂ ਆਉਣਾ ਫਿਰ ਉਹ ਜਿਹੜਾ ਦੁੱਲੇ ਦਾ ਪਿਆਉ ਹੁੰਦਾ ਫਿਰ ਆ ਕੇ ਕੰਟਰੋਲ ਕਰਦਾ ਉਸ ਚੀਜ਼ ਨੂੰ ਦੱਸਦਾ ਸਭ ਨੂੰ ਵੀ ਤਮੀਜ਼ ਨਾਲ ਆਪਣੀ ਇੱਜ਼ਤ ਨਾਲ ਪੇਸ਼ ਆਓ ਸੋ ਸਾਡੀ ਦੋਨੋਂ ਹੱਥੀ ਬਰਾਬਰ ਵਸਦੀ ਆ ਪਰ ਇਸ ਕੁੜੀ ਦੀ ਗਲਤੀ ਨੂੰ ਮਾਈਕ ਤੇ ਕਾਲਾ ਨਹੀਂ ਕੱਢਣੀਆਂ ਚਾਹੀਦੀ ਜੇ ਜਦੋਂ ਤੁਹਾਨੂੰ ਸਾਹਮਣਾ ਬੰਦਾ ਕਹਿ ਦਿੰਦਾ ਹੁਣ ਕੋਈ ਸਿੰਗਰ ਲੱਗਿਆ ਸਟੇਜ ਤੇ ਮੰਨ ਲਓ ਚਾਰ ਸਿੰਗਰ ਲੱਗੇ ਆ ਉਹਨਾਂ ਚੋਂ ਇੱਕ ਸਿੰਗਰ ਨਹੀਂ ਪਸੰਦ ਆਇਆ ਨਾ ਪਾਰਟੀ ਨੂੰ ਅਗਲੇ ਕਹਿਣਾ ਯਾਰ ਆਇਆ ਕਰ ਤੂੰ ਗਾ ਦੇ ਤੇ ਇਹਨੂੰ ਕਹਿ ਦੇ ਇਹ ਨਾ ਗਾਵੇ ਅਗਰ ਉਹ ਸਿੰਗਰ ਚਾਣਕ ਹੋਏਗਾ ਨਾ ਕੋਈ ਗੱਲ ਠੀਕ ਹੈ ਜੀ ਪੇਮੈਂਟ ਕਰੋ ਤੇ ਅਗਲਾ ਆਪਦਾ ਨਿਕਲ ਜਾਏਗਾ ਪਰ ਉਸ ਸਟੇਜ ਤੇ ਆ ਕੇ ਗਾਲਾਂ ਥੋੜੂ ਕੱਢੂਗਾ ਹਰ ਕਿਸੇ ਨੂੰ ਹਰ ਚੀਜ਼ ਦੀ ਕੁਆਲਿਟੀ ਨਹੀਂ ਪਸੰਦ ਆਉਂਦੀ ਕਿਸੇ ਨੂੰ ਕਿਹੜਾ ਹੀਰੋ ਪਸੰਦ ਆ ਕਿਸੇ ਨੂੰ ਕਿਹੜਾ ਪਸੰਦ ਆ ਹਰੇਕ ਜ਼ਿੰਦਗੀ ਚ ਹਰ ਬੰਦੇ ਦਾ ਆਪਣਾ ਇੱਕ ਟੇਸਟ ਹੈ ਪਰ ਜੇ ਉਹ ਕੁੜੀ ਕਵੇ ਵੀ ਆਰਗੇਨਾਈਜ਼ਰ ਜੀ ਸਾਨੂੰ ਸੇਫ ਨਹੀਂ ਕਰਦੇ ਸਾਡੇ ਕੋਲ ਕਿਹੜਾ ਬਾਉਂਸਰ ਹੁੰਦੇ ਆ ਦੇਖੋ ਜੀ ਚਾਹੇ ਐਂਕਰ ਹੋਵੇ ਚਾਹੇ ਜਾਂ ਜਿੱਦ ਪਗੜੇ ਲਈ ਕੁੜੀਆਂ ਡਾਂਸਰਜ਼ ਹੋਣ ਹਨ ਉਹਨਾਂ ਨੂੰ ਬਾਉਂਸਰ ਦੀ ਲੋੜ ਨਹੀਂ ਪੈਂਦੀ ਜੇ ਤੁਸੀਂ ਆਪਣਾ ਇੱਜ਼ਤ ਨਾਲ ਕੰਮ ਕਰੋਗੇ ਤੁਹਾਨੂੰ ਕਦੀ ਬਾਉਂਸਰ ਦੀ ਲੋੜ ਨਹੀਂ ਪਵੇਗੀ ਇਹੜਾ ਬਾਉਂਸਰ ਦਾ ਟ੍ਰੈਂਡ ਹੈ ਇਹ ਤਾਂ ਸਿੰਗਰਾਂ ਨੇ ਬਣਾਤਾ ਹੈ ਬਾਉਂਸਰ ਦਾ ਟ੍ਰੈਂਡ ਸਿੰਗਰਾਂ ਨੇ ਬਣਾਇਆ ਇੱਕ ਸ਼ੋਸ਼ੇਬਾਜੀ ਹੈ ਵੀ ਬਾਉਂਸਰ ਨਾਲ ਹੋਣਗੇ ਮੇਰੇ ਟੌਰ ਬਣੇਗੀ ਪਤਾ ਲੱਗ ਜਾਵੇ ਵੱਡਾ ਸਿੰਗਰ ਹੈ ਇਹ ਫੁਕਰਾਪੰਤੀ ਤੇ ਸ਼ੋਸ਼ੇਬਾਜੀ ਹੈ ਬਾਉਂਸਰ ਨਾਲ ਕੋਈ ਕੋਈ ਬੇਸੁਰਾ ਜਿਹਾ ਵੀ ਸਿੰਗਰ ਹੋਊਗਾ ਨਾ ਉਹਦੇ ਕੋਲ ਬਾਉਂਸਰ ਹੋਊਗਾ ਪਰ ਜਦੋਂ ਮੂੰਹ ਖੋਲ ਕੇ ਸਟੇਜ ਤੇ ਗਾਏਗਾ ਉਹ ਬਾਂਸ ਬਾਉਂਸਰ ਨਾਲ ਆਏ ਉਹ ਸਾਰੇ ਬੇਕਾਰ ਹੋ ਜਾਣੇ ਆ ਕਿਉਂਕਿ ਉਹਨੂੰ ਪਤਾ ਉਹਦੇ ਚ ਦਮ ਹੈ ਨਹੀਂ ਗਾਣ ਦਾ ਸਿਰਫ ਉਕਰਾਂ ਪੰਥੀ ਹੈ ਸੋ ਜਦੋਂ ਅਸੀਂ ਆਪਣੇ ਜਮਾਨੇ ਚ ਕੰਮ ਕੀਤਾ ਸਾਨੂੰ ਨੇ ਕਰੀ ਬਈ ਨਾ ਬਾਉਂਸਰ ਦੀ ਟਰੋਡ ਪਈ ਤੇ ਸਾਰੇ ਆਰਗੇਨਾਈਜ਼ਰ ਸਾਰੇ ਅੱਜ ਵੀ ਉਹੀ ਆ ਪੰਜਾਬ ਚ ਉਹੀ ਕੰਮ ਕਰਦੇ ਹੋਏ ਗਰੁੱਪ ਚੱਲ ਰਿਹਾ ਸੰਤ ਕਰੀ ਆਰਗੇਨਾਈਜ਼ਰ ਨਾਲ ਵੀ ਕੋਈ ਪ੍ਰੋਬਲਮ ਨਹੀਂ ਆਈ ਹੈ ਬੜੇ ਵਧੀਆ ਇੱਜ਼ਤ ਨਾਲ ਕੰਮ ਕਰਕੇ ਆਉਨੇ ਇੱਜ਼ਤ ਨਾਲ ਜਾਣੇ ਆ ਕਦੀ ਕੋਈ ਅਸੀਂ ਪ੍ਰੋਬਲਮ ਨਹੀਂ ਸੋ ਸਾਡੇ ਲੋਕਾਂ ਦਾ ਹਾਲ ਇਹ ਮਾੜਾ ਹੈ ਕਿ ਇੱਕ ਤਾਂ ਵਿਆਸ ਜਦੋਂ ਇਹ ਲੋਕ ਫਾਇਰਿੰਗ ਕਰਦੇ ਆ ਉਦੋਂ ਕਾਫੀ ਇੱਕ ਦੋ ਕੁੜੀਆਂ ਨਾਲ ਇਨਸੀਡੈਂਟ ਹੋਇਆ ਇੱਕ ਤਾਂ ਕੁੜੀਆਂ ਮਰੀਆਂ ਡੈਥ ਹੋਈ ਹੈ ਇੱਕ ਸਾਡੇ ਨਾਲ ਐਂਕਰ ਭਾਜੇ ਹੁੰਦੇ ਸੀ ਵੀਰਾ ਆਈ ਥਿੰਕ ਵੀਰਾ ਇਸੇ ਦਾ ਨਾਮ ਉਹਨਾਂ ਦੀ ਵੀ ਗੋਲੀ ਵੱਜ ਕੇ ਇਸ ਸਟੇਜ ਤੇ ਡੈਥ ਹੋਈ ਸੀ ਸੋ ਦੈਟਸ ਵੈਰੀ ਬੈਡ ਕਿ ਮੈਂ ਹਮੇਸ਼ਾ ਇਸ ਚੀਜ਼ ਦੇ ਖਿਲਾਫ ਬੋਲਿਆ ਕਿ ਇਸ ਸਟੇਜ ਤੇ ਫਾਇਰਿੰਗ ਦਾ ਮਤਲਬ ਨਹੀਂ ਬੰਦਾ ਪੰਜਾਬ ਸਰਕਾਰ ਨੇ ਐਲਾਨ ਵੀ ਕੀਤਾ ਸੀ ਕਿ ਪੈਲਸ ਵਿੱਚ ਫਾਇਰਿੰਗ ਨਹੀਂ ਹੋਏਗੀ 5 ਲੱਖ ਦਾ ਜੁਰਮਾਨਾ ਪਾਇਆ ਸੀ ਪੈਲਸ ਵਾਲੇ ਨੂੰ ਹੁਣ ਸਮਝ ਨਹੀਂ ਆਉਂਦੀ ਪੈਲਸ ਵਾਲ ਨੂੰ ਜਰਾ ਜੁਰਮਾਨਾ ਕਿਉਂ ਆ 5 ਲੱਖ ਦਾ ਵਿਚਾਰਾ ਪੈਲਾ ਸਾਲਾ ਕੀ ਕਰੇ ਜਦੋਂ ੱੱੱਕੇ ਨਾਲੇ ਗੁੰਡਾਗਰਦੀ ਬਦਮਾਸ਼ੀ ਕਰਦੇ ਆ ਦੋ ਪੈਗ ਲਾ ਕੇ ਪੰਜਾਬੀ ੱੱੱਕੇ ਨਾਲ ਗੋਲੀਆਂ ਚਲਾਉਂਦੇ ਆ ਪੈਲਾ ਸਾਲਾ ਵੱਤੋ ਤੇ ਪਿੱਛੇ ਬੱਤੀ ਘੱਟ ਦੇਗਾ ਬਾਅਦ ਚ ਉਹਨੂੰ ਗੋਲੀਆਂ ਦਿਖਾਉਂਦੇ ਆ ਉਹਦੇ ਕੰਨਪਟੇ ਤੇ ਗੰਨਾ ਲਾ ਕੇ ਉਹਨੂੰ ਧਮਕੀਆਂ ਦਿੰਦੇ ਆ ਸੋ ਇਹ ਤਾਂ ਜਦੋਂ ਮੁੰਡੇ ਵਾਲੇ ਕਾਰ ਛਾਪਦੇ ਨਾ ਪਿਆਦਾ ਕੁੜੀ ਵਾਲੇ ਵੀ ਉਹਦੇ ਤੇ ਥੱਲੇ ਹਮੇਸ਼ਾ ਇੱਕ ਲਾਈਨ ਮੈਂਸ਼ਨ ਹੋਣੀ ਚਾਹੀਦੀ ਹੈ ਕਿ ਸਾਡੇ ਵਿਆਹ ਦੇ ਵਿੱਚ ਕੋਈ ਵੈਪਨ ਅਲਾਉਡ ਨਹੀਂ ਹੈ ਕੋਈ ਵੀ ਰਿਸ਼ਤੇਦਾਰ ਆਪਣਾ ਵੈਪਨ ਨਾਲ ਲੈ ਕੇ ਆਵੇ ਜੇ ਕੋਈ ਲੈ ਕੇ ਆਵੇਗਾ ਤੇ ਉਹ ਰਿਸਪਾਂਸਿਬਲ ਆਪ ਹੋਏਗਾ ਉਹਨੂੰ ਜੋ ਵੀ ਫਾਈਨ ਪਏਗਾ ਤੇ ਪੈਲਸ ਦੇ ਬਾਹਰ ਪ੍ਰੋਪਰਲੀ ਕਾਨੂੰਨੀ ਇੱਕ ਵੱਡਾ ਪੱਕਾ ਬੋਰਡ ਲੱਗਿਆ ਹੋਵੇ ਹਰ ਪੈਲਸ ਦੇ ਐਂਟਰਸ ਤੇ ਕਿ ਪੈਲਸ ਦੇ ਅੰਦਰ ਵੈਪਨ ਅਲਾਉਡ ਨਹੀਂ ਹੈ ਜਿਹਦੇ ਕੋਲ ਵੀ ਵੈਪਨ ਫੜਿਆ ਜਾਊਗਾ ਉਹਨੂੰ 1 ਲੱਖ ਰੁਪਏ ਦਾ ਜੁਰਮਾਨਾ ਹੈ ਉੱਥੇ ਪੁਲਿਸ ਬੁਲਾਈ ਜਾਵੇ ਜੇ ਇਦਾਂ ਦੀਆਂ ਚੀਜ਼ਾਂ ਸਾਰੇ ਫੋਲੋ ਕਰਨਗੇ ਪੈਲਸ ਵਾਲੇ ਵੀ ਕੁੜੇ ਮੁੰਡੇ ਵਾਲੇ ਵੀ ਤਾਂ ਜਿਹੜੇ ਕਲਾਕਾਰ ਆਰਟਿਸਟ ਹੈ ਉਹ ਸੇਫ ਹੋਣਗੇ ਕਿਉਂਕਿ ਕਿਤਨੇ ਕਿਤੇ ਆਰਟਿਸਟ ਅੱਜ ਵੀ ਸਟੇਜਾਂ ਤੇ ਸੇਫ ਨਹੀਂ ਆ ਰੀਜ਼ਨ ਉਹਦੇ ਆ ਫਾਇਰਿੰਗ ਗੋਲੀਆਂ ਸੋ ਇਹ ਸੱਚਾਈ ਆ ਸਤਿ ਸ਼੍ਰੀ ਅਕਾਲ ਜੈ ਭਾਰਤ